ਫਿਲੌਰ ਪੁਲਿਸ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਪਤੀ ਪਤਨੀ ਨੂੰ ਨਸ਼ੇ ਦੀਆਂ ਗੋਲੀਆਂ ਤੇ ਡਰਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਖੁਲਾਸਾ ਕਰਦੇ ਆ ਡੀਐਸਪੀ ਫਿਲੌਰ ਸਰਬੰਸ ਸਿੰਘ ਬਾਲ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਅਤੇ ਉਨ੍ਹਾਂ ਦੀ ਟੀਮ ਵੱਲੋਂ ਨਸ਼ਾ ਤਸਕਰਾ ਨੂੰ ਕਾਬੂ ਕਰਨ ਲਈ ਗੰਨਾਪਿੰਡ ਵਿਖੇ ਚਲਾਏ ਗਏ ਸਰਚ ਆਪਰੇਸ਼ਨ ਦੌਰਾਨ ਮਜੂਦ ਸੀ ਤਾਂ ਪੁਲਿਸ ਨੇ ਜਤਿੰਦਰ ਰਾਜੂ ਪੁੱਤ ਤਾ ਤਿਲਕਰਾਈ ਵਾਸੀ ਪਿੰਡ ਗੰਨਾ ਅਤੇ ਉਸ ਦੀ ਪਤਨੀ ਹੀਨਾ ਨੂੰ ਗ੍ਰਿਫਤਾਰ ਕਰ ਲਿਆ ਜਿਸ ਦੇ ਕਬਜ਼ੇ ਵਿੱਚ 105 ਨਸ਼ੀਲੀਆਂ ਗੋਲੀਆਂ 1500 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਫਿਲਹਾਲ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਗਰਜੋਗ ਹੈ ਕਿ ਫਿਲੌਰ ਪੁਲਿਸ ਨੇ ਚਲਾਈ ਗਈ ਨਸ਼ਾ ਵਿਰੋਧੀ ਮੁਹਿੰਮ ਦੌਰਾਨ ਅੱਜ ਦੇ ਨਹੀਂ ਨਸ਼ਾ ਤਸਕਰਾਂ ਦੇ ਜਾਲ ਨੂੰ ਤੋੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਲੋੜ ਹੈ ਪੁਲਿਸ ਨੂੰ ਇਸੇ ਤਰ੍ਹਾਂ ਹੀ ਸਖਤੀ ਵਰਤਣ ਦੀ ਤਾਂ ਜੋ ਨਸ਼ੇ ਦਾ ਕਾਰੋਬਾਰ ਜਲਦ ਹੀ ਖਤਮ ਹੋ ਸਕੇ ਤੇ ਫਿਲੌਰ ਇਲਾਕਾ ਵੀ ਨਸ਼ਾ ਮੁਕਤ ਬਣ ਸਕੇ ਫਿਲੌਰ ਤੋਂ ਰਾਜਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ ਸਰ ਇੱਕ ਨਸ਼ੀਲੀਆਂ ਗੋਲੀਆਂ ਦੇ ਵਿੱਚ ਗੰਨੇਪੜ ਤੋਂ ਦੋ ਲੇਡੀਜ਼ ਜਨਸ ਫਿੱਟੇ ਆ ਕੀ ਕਹਿਣਾ ਤੁਹਾਨੂੰ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਮਾਨਯੋਗ ਐਸਐਸਪੀ ਜ਼ਿਲੰਦਰ ਦੇ ਹਾਜ਼ਰੀ ਸਰਦਾਰ ਕਬਲਜੀਤ ਸਿੰਘ ਖੱਖ ਜੇ ਦੇ ਦਿਸ਼ਾ ਨਿਰਦੇਸ਼ਾਂ ਦੇ ਅਤੇ ਸਾਡੇ ਡੀਐਸਪੀ ਫਲੋਰ ਸਰਦਾਰ ਸੋਰ ਸਿੰਘ ਬਲਜੀ ਦੇ ਹਦਾਇਤਾਂ ਮੁਤਾਬਕ ਫਲੋਰ ਪੁਲਿਸ ਨੂੰ ਸਿਲੇ ਸਫਲਤਾ ਹਾਸਲ ਹੋਈ ਜਦ ਅਸੀਂ ਗੰਨੇਪੜ ਦੇ ਹੀ ਜਤਿੰਦਰ ਸਿੰਘ ਉਰਫ ਰਾਜੂ ਅਤੇ ਉਸ ਦੀ ਪਤਨੀ ਹੀ ਨਾ ਜੋ ਕਿ ਰਾਜੂ ਦੀ ਘਰ ਵਾਲੀ ਹੈ ਇਹ ਜੋ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸੀਗੇ ਇਹਨਾਂ ਨੂੰ 105 ਨਸ਼ੀਲੀ ਗੋਲੀਆਂ ਅਤੇ ਡਰਗ ਮਨੀ 1500 ਦੇ ਸਮੇਤ ਗ੍ਰਿਫਤਾਰ ਕੀਤਾ ਜੋ ਕਿ ਕਾਫੀ ਢੇਰ ਤੋਂ ਨਸ਼ੀਲੇ ਕਾਰੋਬਾਰ ਚ ਲਿਪਤ ਸੀਗੇ ਰਾਜੂ ਜੋ ਕਿ ਕਾਫੀ ਢੇਰ ਤੋਂ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ ਤੇ ਲੋਕਾਂ ਨੂੰ ਇਸ ਵਿੱਚ ਆਦਤ ਪਾ ਰਿਹਾ ਸੀਗਾ ਤੇ ਪਿੰਡ ਦੇ ਵਿੱਚ ਕਾਫੀ ਢੇਰ ਤੋਂ ਸਰਗਰਮ ਸੀਗਾ ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਨਜ਼ਰ ਮਾਰਾ ਸੀ ਕਿ ਇਹ ਨਸ਼ੇ ਦੇ ਆਦੀ ਨੇ ਇਹ ਨਸ਼ੀਲੇ ਆਦਿ ਇਹ ਹਜੇ ਵੈਰੀਫਾਈ ਕਰ ਰਹੇ ਆ ਬਟ ਇਹ ਕਾਫੀ ਦੇਰ ਤੋਨ ਸ਼ੁਰੂ ਹੋ ਗਿਆ ਕਿੰਨੇ ਦਿਨ ਰਿਮਾਂਡ ਲਿਆ ਗਿਆ ਇਹਨਾਂ ਨੂੰ ਰਿਮਾਂਡ ਲਿਆ ਗਿਆ ਕਿੰਨੇ ਦਿਨ ਦਾ ਰਿਮਾਂਡ ਇਹ 2 ਦਿਨ ਦਾ ਰਿਮਾਂਡ ਅ ਸਰ ਇੱਕ ਨਸ਼ੀਲੀਆਂ ਗੋਲੀਆਂ ਦੇ ਵਿੱਚ ਬੰਨੇ ਕਣ ਤੋਂ ਦੋ ਲੇਡੀਜ਼ ਜਨਸ ਫਿੱਟੇ ਆ ਕੀ ਕਹਿਣਾ ਚਾਹੁੰਦੇ ਆ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਮਾਨਯੋਗ ਐਸਐਸਪੀ ਜ਼ਿਲੰਦਰ ਦੇ ਹਾਜ਼ਰੀ ਸਰਦਾਰ ਕਬਲਜੀਤ ਸਿੰਘ ਖੱਖ ਜੇ ਦੇਸ਼ ਨਿਰਦੇਸ਼ਾਂ ਦੇ ਅਤੇ ਸਾਡੇ ਡੀਐਸਪੀ ਫਲੋਰ ਸਰਦਾਰ ਸੋਰ ਸਿੰਘ ਬਲਜੀਤ ਦੇ ਅੱਜ ਤੋਂ ਮੁਤਾਬਕ ਫਲੋਰ ਪੁਲਿਸ ਨੂੰ ਸੂਚਿ ਸਰਵਲਤਾ ਸਲੋਈ ਜਦ ਅਸੀਂ ਗੰਨੇਪੱਟ ਦੇ ਹੀ ਜਤਿੰਦਰ ਸਿੰਘ ਉਰਫ ਰਾਜੂ ਅਤੇ ਉਸਦੀ ਪਤਨੀ ਹੀਨਾ ਜੋ ਕਿ ਰਾਜੂ ਦੀ ਘਰ ਵਾਲੀ ਹੈ ਇਹ ਜੋ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸੀਗੇ ਇਹਨਾਂ ਨੂੰ 105 ਨਸ਼ੀਲੀ ਗੋਲੀਆਂ ਅਤੇ ਡਰਗਮਨੀ 1500 ਦੇ ਸਮੇਤ ਗ੍ਰਿਫਤਾਰ ਕੀਤਾ ਜੋ ਕਿ ਕਾਫੀ ਢੇਰ ਤੋਂ ਨਸ਼ੀਲੇ ਕਾਰੋਬਾਰ ਚ ਲਿਪਤ ਸੀਗੇ ਰਾਜੂ ਜੋ ਕਿ ਕਾਫੀ ਢੇਰ ਤੋਂ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ ਤੇ ਲੋਕਾਂ ਨੂੰ ਸੁਵਿਧਾ ਆਦਤ ਪਾ ਰਿਹਾ ਸੀਗਾ ਤੇ ਪਿੰਡ ਦੇ ਵਿੱਚ ਕਾਫੀ ਦਿਨ ਤੋਂ ਸਰਗਰਮ ਸੀਗਾ ਇਹ ਦੋਨਾਂ ਨੂੰ ਉਸੇ ਗ੍ਰਿਫਤਾਰ ਕੀਤਾ ਤੇ ਇਹਨਾਂ ਦਾ ਰਿਮਾਂਡ ਅਸਲ ਦਿੱਤਾ ਕੀ ਇਹ ਨਸ਼ੇ ਦੇ ਆਦੀ ਨੇ ਇਹ ਨਸ਼ੇ ਦੇ ਆਦੀ ਇਹ ਅਜੇ ਵੈਰੀਫਾਈ ਕਰ ਰਹੇ ਆਂ ਬਟ ਇਹ ਕਾਫੀ ਦਿਨ ਤੋਂ ਸ਼ੱਕ ਸੀ ਕਿ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਦਾ ਰਿਮਾਂਡ ਲਿਆ ਗਿਆ ਕਿੰਨੇ ਦਿਨ ਦਾ ਰਿਮਾਂਡ ਇਹ 2 ਦਿਨ ਦਾ ਰਿਮਾਂਡ ਦਿੱਤਾ ਗਿਆ